Punjabi industry ਨੂੰ ਵੱਡਾ ਝਟਕਾ, ਨਹੀਂ ਰਹੀ ਡਾਕਟਰ Jaswinder Bhalla. ਕਾਫੀ ਚਿਰ ਤੋਂ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਚੱਲ ਰਹੇ ਸਨ ਔਰ ਅੱਜ ਯਾਨੀ ਕਿ ਇੱਕੀ ਅਗਸਤ ਨੂੰ ਉਹਨਾਂ ਨੇ ਭਲਕੇ ਆਖਰੀ ਸਾਹ ਉਸੇ ਨਿੱਜੀ ਹਸਪਤਾਲ ਦੇ ਵਿੱਚ ਲਏ। ਕਾਫੀ ਚਿਰ ਤੋਂ ਬਿਮਾਰ ਸਨ Jaswinder Bhalla, ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਂ, ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਆਖ ਗਏ ਅਲਵਿਦਾ। ਇਸ ਵੇਲੇ ਪੰਜਾਬੀ ਇੰਡਸਟਰੀ ਸੋਗ ਦੇ ਲਹਿਰ ਦੇ ਵਿੱਚ ਹੈ। ਬਹੁਤ ਵੱਡਾ ਨਾਮ ਸੀ Jaswinder Bhalla, ਬਹੁਤ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲੈ ਕੇ ਆਉਂਦਾ ਸੀ ਇਹ ਨਾਂ, ਪਰ ਅੱਜ ਇੱਕ ਦੁੱਖ ਜਿਹੜਾ ਹੈ ਉਹ ਛੱਡ ਗਿਆ ਹੈ। ਬਹੁਤ ਚਿਰ ਤੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਿਮਾਰ ਚੱਲ ਰਹੇ ਸੀ, ਪਰ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅੱਜ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ ਔਰ ਦੱਸਿਆ ਜਾ ਰਿਹਾ ਹੈ ਕਿ ਤੇਈ ਅਗਸਤ ਸ਼ਨੀਵਾਰ ਨੂੰ ਮੋਹਾਲੀ ਦੇ ਬਲੌਂਗੀ ਗਰਾਊਂਡ ਦੇ ਵਿੱਚ ਜਿਹੜੇ ਹੈ ਉਹਨਾਂ ਦੇ ਲਾਸਟ ਰਾਈਟਸ ਜਿਹੜੇ ਹੈ ਪਰਫਾਰਮ ਕੀਤੇ ਜਾਣਗੇ। ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ, ਨਹੀਂ ਰਹੀ ਡਾਕਟਰ Jaswinder Bhalla. ਕਾਫੀ ਚਿਰ ਤੋਂ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਚੱਲ ਰਹੇ ਸਨ ਔਰ ਅੱਜ ਯਾਨੀ ਕਿ ਇੱਕੀ ਅਗਸਤ ਨੂੰ ਉਹਨਾਂ ਨੇ ਭਲਕੇ ਆਖਰੀ ਸਾਹ ਉਸੇ ਨਿੱਜੀ ਹਸਪਤਾਲ ਦੇ ਵਿੱਚ ਲਏ। ਕਾਫੀ ਚਿਰ ਤੋਂ ਬਿਮਾਰ ਸਨ Jaswinder Bhalla, ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਂ, ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਆਖ ਗਏ ਅਲਵਿਦਾ। ਇਸ ਵੇਲੇ ਪੰਜਾਬੀ ਇੰਡਸਟਰੀ ਸੋਗ ਦੇ ਲਹਿਰ ਦੇ ਵਿੱਚ ਹੈ। ਬਹੁਤ ਵੱਡਾ ਨਾਮ ਸੀ Jaswinder Bhalla, ਬਹੁਤ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲੈ ਕੇ ਆਉਂਦਾ ਸੀ ਇਹ ਨਾਂ, ਪਰ ਅੱਜ ਇੱਕ ਦੁੱਖ ਜਿਹੜਾ ਹੈ ਉਹ ਛੱਡ ਗਿਆ ਹੈ। ਬਹੁਤ ਚਿਰ ਤੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਿਮਾਰ ਚੱਲ ਰਹੇ ਸੀ, ਪਰ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅੱਜ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ ਔਰ ਦੱਸਿਆ ਜਾ ਰਿਹਾ ਹੈ ਕਿ ਤੇਈ ਅਗਸਤ ਸ਼ਨੀਵਾਰ ਨੂੰ ਮੋਹਾਲੀ ਦੇ ਬਲੌਂਗੀ ਗਰਾਊਂਡ ਦੇ ਵਿੱਚ ਜਿਹੜੇ ਹੈ ਉਹਨਾਂ ਦੇ ਲਾਸਟ ਰਾਈਟਸ ਜਿਹੜੇ ਹੈ ਪਰਫਾਰਮ ਕੀਤੇ ਜਾਣਗੇ। ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ, ਨਹੀਂ ਰਹੀ ਡਾਕਟਰ Jaswinder Bhalla. ਕਾਫੀ ਚਿਰ ਤੋਂ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਚੱਲ ਰਹੇ ਸਨ ਔਰ ਅੱਜ ਯਾਨੀ ਕਿ ਇੱਕੀ ਅਗਸਤ ਨੂੰ ਉਹਨਾਂ ਨੇ ਭਲਕੇ ਆਖਰੀ ਸਾਹ ਉਸੇ ਨਿੱਜੀ ਹਸਪਤਾਲ ਦੇ ਵਿੱਚ ਲਏ। ਕਾਫੀ ਚਿਰ ਤੋਂ ਬਿਮਾਰ ਸਨ Jaswinder Bhalla, ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਂ, ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਆਖ ਗਏ ਅਲਵਿਦਾ। ਇਸ ਵੇਲੇ ਪੰਜਾਬੀ ਇੰਡਸਟਰੀ ਸੋਗ ਦੇ ਲਹਿਰ ਦੇ ਵਿੱਚ ਹੈ। ਬਹੁਤ ਵੱਡਾ ਨਾਮ ਸੀ Jaswinder Bhalla, ਬਹੁਤ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲੈ ਕੇ ਆਉਂਦਾ ਸੀ ਇਹ ਨਾਂ, ਪਰ ਅੱਜ ਇੱਕ ਦੁੱਖ ਜਿਹੜਾ ਹੈ ਉਹ ਛੱਡ ਗਿਆ ਹੈ। ਬਹੁਤ ਚਿਰ ਤੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਿਮਾਰ ਚੱਲ ਰਹੇ ਸੀ, ਪਰ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅੱਜ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ ਔਰ ਦੱਸਿਆ ਜਾ ਰਿਹਾ ਹੈ ਕਿ ਤੇਈ ਅਗਸਤ ਸ਼ਨੀਵਾਰ ਨੂੰ ਮੋਹਾਲੀ ਦੇ ਬਲੌਂਗੀ ਗਰਾਊਂਡ ਦੇ ਵਿੱਚ ਜਿਹੜੇ ਹੈ ਉਹਨਾਂ ਦੇ ਲਾਸਟ ਰਾਈਟਸ ਜਿਹੜੇ ਹੈ ਪਰਫਾਰਮ ਕੀਤੇ ਜਾਣਗੇ। ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ, ਨਹੀਂ ਰਹੀ ਡਾਕਟਰ Jaswinder Bhalla. ਕਾਫੀ ਚਿਰ ਤੋਂ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਚੱਲ ਰਹੇ ਸਨ ਔਰ ਅੱਜ ਯਾਨੀ ਕਿ ਇੱਕੀ ਅਗਸਤ ਨੂੰ ਉਹਨਾਂ ਨੇ ਭਲਕੇ ਆਖਰੀ ਸਾਹ ਉਸੇ ਨਿੱਜੀ ਹਸਪਤਾਲ ਦੇ ਵਿੱਚ ਲਏ। ਕਾਫੀ ਚਿਰ ਤੋਂ ਬਿਮਾਰ ਸਨ Jaswinder Bhalla, ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਂ, ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਆਖ ਗਏ ਅਲਵਿਦਾ। ਇਸ ਵੇਲੇ ਪੰਜਾਬੀ ਇੰਡਸਟਰੀ ਸੋਗ ਦੇ ਲਹਿਰ ਦੇ ਵਿੱਚ ਹੈ। ਬਹੁਤ ਵੱਡਾ ਨਾਮ ਸੀ Jaswinder Bhalla, ਬਹੁਤ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲੈ ਕੇ ਆਉਂਦਾ ਸੀ ਇਹ ਨਾਂ, ਪਰ ਅੱਜ ਇੱਕ ਦੁੱਖ ਜਿਹੜਾ ਹੈ ਉਹ ਛੱਡ ਗਿਆ ਹੈ। ਬਹੁਤ ਚਿਰ ਤੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਿਮਾਰ ਚੱਲ ਰਹੇ ਸੀ, ਪਰ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅੱਜ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ ਔਰ ਦੱਸਿਆ ਜਾ ਰਿਹਾ ਹੈ ਕਿ ਤੇਈ ਅਗਸਤ ਸ਼ਨੀਵਾਰ ਨੂੰ ਮੋਹਾਲੀ ਦੇ ਬਲੌਂਗੀ ਗਰਾਊਂਡ ਦੇ ਵਿੱਚ ਜਿਹੜੇ ਹੈ ਉਹਨਾਂ ਦੇ ਲਾਸਟ ਰਾਈਟਸ ਜਿਹੜੇ ਹੈ ਪਰਫਾਰਮ ਕੀਤੇ ਜਾਣਗੇ।